ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਹੋਵੋਗੇ। ਲਓ ਜੀ, ਅੱਜ ਆਪਾਂ ਚੱਲੇ ਹਾਂ ਆਪਣੀ ਕਿਤੇ ਰਿਸ਼ਤੇਦਾਰੀ 'ਚ ਬਰਨਾਲੇ। ਮੰਮੀ ਤੇ ਭਰਾ ਨਾਲ ਹੀ ਨੇ ਮੇਰੇ, ਤੇ ਚਲੋ ਮਿਲਦੇ ਹਾਂ ਫਿਰ।
ਆ ਇਹਨੂੰ ਕੱਢ ਲਾ। ਕੋਲ
ਹੋਰ ਫਿਰ ਮਾਤਾ ਬੈਠੇ ਆ? ਠੀਕ ਹੈ, ਠੀਕ ਹੈ। ਲਓ ਜੀ, ਮਾਤਾ ਕਹਿੰਦੀ ਮੈਂ ਠੀਕ ਬੈਠੀ ਆ। ਤੇ ਆਪਣੇ ਪਾਤੇ ਚਾਲੇ, ਮਿਲਦੇ ਆ ਆਪਣਾ ਨੀ ਮੰਮੀ ਦੇ ਨਾਨਕੇ।
ਅੱਜ ਚੱਲੇ ਹਾਂ ਆਪਾਂ ਕਿਸੇ ਕੰਮ ਜ਼ਰੂਰੀ, ਤੇ ਫੈਮਿਲੀ ਨੂੰ ਜਾਣਾ ਪੈ ਗਿਆ ਨਾਲ। ਚਲੋ ਹੁਣ ਆਪਾਂ ਤੁਹਾਨੂੰ ਅੱਗੇ ਚੱਲ ਕੇ ਮਿਲਦੇ ਹਾਂ ਬਰਨਾਲੇ। ਲਓ ਵੀ ਆਪਾਂ ਬਰਨਾਲਾ ਲੰਘੇ, ਆਪਾਂ ਪਹੁੰਚ ਗਏ ਹਾਂ ਖੁੱਡੀ। ਇੱਥੇ ਮੇਰੀ ਮਾਮੀ ਨੇ ਜਾਣਾ ਸਾਡੇ ਨਾਲ। ਆਪਾਂ ਚੱਲੇ ਹਾਂ ਅੱਗੇ ਕਿਤੇ ਜੋਗੇ ਰੱਲੇ ਕੋਲ, ਰਿਸ਼ਤੇਦਾਰੀ ਆ ਕੋਈ ਡੂੰਘੀ ਜੀ, ਤੇ ਉੱਥੇ ਚੱਲੇ ਹਾਂ ਆਪਾਂ ਕਿਸੇ ਕੰਮ ਦੇ ਸਿਲਸਿਲੇ 'ਚ।
ਆ ਗਈ ਗੇਟ ਕੱਢ ਦੀ।
ਤੇ ਹੁਣ ਆਪਾਂ ਪਹੁੰਚ ਗਏ ਹਾਂ ਖੁੱਡੀ, ਬਾਹਰੇ ਬਾਹਰੇ ਖੇਤਾਂ 'ਚ ਘਰ ਆ ਇਹਨਾਂ ਦਾ, ਮੇਰੀ ਮਾਮੀ ਕਾ ਇੱਥੇ। ਪਰ ਹੋਰ ਫਲਾਈ ਨਿਕਲ ਗਿਆ। ਲਓ ਵੀ ਆਹ ਉਰੇ ਆ ਗਏ ਘਰ ਇਹਨਾਂ ਦੇ, ਮੇਰੀ ਮਾਮੀ ਹੋਰਾਂ ਦੇ।
ਉਹ ਲੈ 1 2 3
ਇੱਧਰ ਆਹ ਉਰੇ ਘਰ ਨੇ।
ਪਿੱਛੇ ਦੇਖ ਕੇ
ਆਹ ਖੜੀ ਆ ਮਾਮੀ ਮੇਰੀ।
ਕਿਵੇਂ ਕਰਨਾ ਫਿਰ?
ਚੱਲ ਆਪਾਂ ਸੜਕ ਤੋਂ ਹੀ ਲੈ ਲਈ ਤੇ ਚੱਲਦੇ ਹਾਂ ਹੁਣ ਆਪਾਂ ਅੱਗੇ ਜੋਗੇ ਰੱਲੇ ਨੂੰ ਜਾਣਾ।
ਸਕੂਲ ਆ ਨਾ ਆ ਗਿਆ।
ਲਓ ਜੀ, ਪਹੁੰਚ ਗਏ ਆਪਾਂ, ਰੱਲੇ ਆਏ ਹੋਏ ਆ ਆਪਣਾ ਰਿਸ਼ਤੇਦਾਰਾਂ ਦੇ ਘਰੇ। ਇੱਧਰ ਬੈਠੇ ਹਾਂ ਆਪਾਂ ਡਰਾਇੰਗ ਰੂਮ ਦੇ ਵਿੱਚ, ਤੇ ਹੁਣ ਆਪਾਂ ਪਹਿਲਾਂ ਚਾਹ ਪਾਣੀ ਪੀ ਲਈਏ, ਫਿਰ ਕਰਦੇ ਹਾਂ ਗੱਲ ਅਗਲੀ। ਲਓ ਵੀ ਆਹ ਉਰੇ ਆਏ ਸੀ ਆਪਾਂ ਰਿਸ਼ਤੇਦਾਰਾਂ ਦੇ ਘਰੇ, ਗੋਭੀ ਦੇਤੀ ਤੋੜ ਕੇ ਇਹਨਾਂ ਨੇ, ਵਿੱਚ ਹੀ ਗਾਜਰਾਂ ਫੜਾਤੀਆਂ,
ਇਕੱਠੇ ਨੇ ਖੋਲੀ ਲੱਗੀ,
ਵਿੱਚ ਹੀ ਗੰਢੇ ਪੱਟ ਕੇ ਫੜਾ ਦੇ ਪਤੰਦਰਾਂ ਨੇ। ਹੋਰ ਵੀ ਖੋਲਣੀਆਂ। ਲਓ ਇਹਨਾਂ ਦੇ ਘਰ ਦੀ ਗੋਭੀ ਲੱਗੀ ਹੋਈ ਸੀ, ਗੰਢੇ ਗੁੰਡੇ ਘਰ ਦੇ ਲੱਗੇ ਹੋਏ ਨੇ, ਖੇਤਾਂ 'ਚ ਘਰ ਆ।
ਖੁੱਲੀ ਆ ਡੱਗੀ।
ਹਾਂ ਖੁੱਲੀ ਆ।
ਗਾਹਾਂ ਜਾ ਉਹ ਹੋਊਗਾ ਅਗਸਤ ਦੇ ਹੁੰਦੇ ਆ।
ਲਓ ਜੀ, ਮੁਰਗੇ ਰੱਖੇ ਹੋਏ ਨੇ ਇਹਨਾਂ ਨੇ
ਹੈਗੇ 8-10।
ਵਿੱਚੇ। ਇੱਧਰ ਪਿੱਛੇ ਘਰ ਦੇ ਬਣਾਇਆ ਹੋਇਆ ਖੁੱਡਾ।
ਹਾਂ, ਪਰਲੇ ਪਾਸੇ ਵੀ ਨੇ।
ਉਹ ਤਾਂ ਮਰ ਗਈਆਂ ਮੁਰਗੀਆਂ ਇਹ।
ਅੱਛਾ, ਚੈਨਲ ਸ਼ੁਰੂ ਕੀਤਾ ਹੋਇਆ ਤੈਂ ਹਨਾ?
ਪਹਿਲਾਂ ਅੱਡ ਅੱਡ ਕੇ ਲਿਆਂਦੇ ਸੀਗੇ, ਫਿਰ ਬਸ ਇਕੱਠੇ ਫਿਰ ਲੜ ਪਏ।
ਹਾਂ, ਇਹ ਵੀਡੀਓ ਵਗੈਰਾ ਚਾੜਦੇ ਆ YouTube ਤੋਂ, ਅਸੀਂ ਬਲੌਗ ਵਗੈਰਾ ਬਣਾਉਣੇ ਆ।
ਹਾਂ। ਹੂੰ। ਚੈਨਲ ਚੈਨਲ
ਹਾਂ, ਬਣਾ ਲਿਆ ਸਾਰਾ।
ਇਹਨਾਂ ਭਾਈਆਂ ਦੇ ਬਣਾਉਣ ਦਾ।
ਲਓ ਜੀ,
ਗੁਰਦੁਆਰੇ ਜਾਂਦੇ ਤਾਂ ਅਸੀਂ ਗੁਰਦੁਆਰੇ ਜਾਂਦੇ ਹਾਂ।
ਖੁੱਲ੍ਹਾ ਡੁੱਲਾ ਘਰ ਬਾਈਆਂ ਦਾ। ਆਪਾਂ ਇੱਥੇ ਡੂੰਘੀ ਜਿਹੀ ਰਿਸ਼ਤੇਦਾਰੀ ਆ ਗਾਂਹ ਦੀ ਗਾਂਹ ਮੰਮੀ ਹੋਰਾਂ ਦੀ, ਪਹਿਲੀ ਵਾਰ ਆਏ ਆ ਇੱਥੇ। ਤੇ ਇੱਧਰ ਇਹਨਾਂ ਦਾ ਮੱਝਾਂ ਦਾ ਆ ਗਿਆ। ਤੇ ਆ ਇਹਨਾਂ ਨੇ ਘਰ ਨਵਾਂ ਬਣਾਇਆ ਖੇਤ ਦੇ ਵਿੱਚ ਇੱਥੇ ਜੋਗੇ ਰੱਲੇ।
ਬਹੁਤ ਸੋਹਣਾ ਬਣਾਇਆ।
ਲਓ ਵੀ, ਇਹ ਆ
ਹਾਂ,
ਸੱਚਖੰਡ ਉੱਪਰ ਬਣਾਇਆ।
ਮੇਰੀ ਮੰਮੀ ਦੇ ਨਾਨਕਿਆਂ ਦਾ ਘਰ ਆ।
ਮੈਂ ਬਾਅਦ ਕੇ ਮੈਂ
ਪੱਤਰਕਾਰ ਆ।
ਮੇਰੀ ਮਾਮੀ ਹੋਰੀਆਂ ਬੈਠੀਆਂ ਨੇ।
ਚਾਬੀ ਲੈ ਗਿਆ ਸੀਗਾ, ਇਹ ਤਾਂ ਲੌਕ ਹੁੰਦਾ ਗਾ ਇਹ।
ਹੂੰ
ਤੇ ਮੈਂ ਕਿਹਾ ਮੈਂ ਤਾਂ ਵੀਡੀਓ ਬਣਾਉਣੀ ਆ, ਦੇਤੀ ਚਾਬੀ ਜੀ ਫਿਰ।
ਹੂੰ ਹੂੰ। ਬਣਾ ਲਈ ਫਿਰ?
ਹਾਂ, ਮੈਂ ਵੀਡੀਓ ਬਣਾ ਲਈ, ਪਾਤੀ ਆ।
ਸਾਡੇ ਵਾਲੇ ਉਹ ਚ ਪਾਤੀ, ਉਹ ਚ ਪਾ ਦਿੰਦਾ ਇੱਕ।
ਬਹੁਤ ਜ਼ਿਆਦਾ ਸੋਹਣਾ ਸੱਚਖੰਡ ਬਣਾਇਆ। ਇਹ ਪੈਂਦੀ ਨਹੀਂ, ਇਹ ਤਾਂ ਸਾਰੀ ਦੁਨੀਆ ਤੇ ਜਾਂਦੀ ਆ।
ਅੱਛਾ
ਹਾਂ, ਆਪਦੇ ਫੋਨ 'ਤੇ ਜਦੋਂ ਮਰਜ਼ੀ ਖੋਲ੍ਹ ਕੇ ਦੇਖ ਸਕਦੇ ਹੋ।
ਪਿੰਡੋਂ ਵਗੈਰਾ ਲਿਆਂਦੇ ਸੀ ਅਸੀਂ ਆਉਂਦੇ ਹੋਏ ਨੇ,
ਹਾਂ ਵੀ ਸੱਚੋ
ਹਾਂ,
ਮਾਮੀ ਨੇ ਦੇ ਦਿੱਤੇ,
ਚੈਨਲ।
ਚੈਨਲ ਕਰਤਾ, ਸਬਸਕ੍ਰਾਈਬ ਕਰਤਾ ਮੈਂ ਤਾਂ।
ਕਹਿੰਦੀ ਖਾ ਲਓ।
ਠੀਕ ਹੈ।
ਇਹਦਾ ਵੀ ਆਪਾਂ ਕਿਸੇ ਵੀ ਗੁਰੂ ਘਰ ਜਾਂਦੇ ਹੈਗੇ, ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਾ ਦਈਦੇ ਨੇ।
ਹੂੰ। ਅੱਛਾ।
ਮੇਰੇ ਦੋਸਤਾਂ ਦੇ ਮੈਨੂੰ ਫੋਨ ਬਾਹਰੋਂ ਬਥੇਰੇ ਆਉਂਦੇ ਹੁੰਦੇ ਆ, ਉਹ ਕਹਿੰਦੇ ਵੀ ਥੋੜ੍ਹਾ ਜਿਹਾ ਹੋਰ, ਕਹਿੰਦੇ ਉਹ ਕਰ, ਕਹਿੰਦੇ ਵੀ ਮਤਲਬ ਜਿਵੇਂ ਕਿ ਬਾਹਰਲੇ ਮੁੰਡੇ ਨੇ, ਕਹਿੰਦਾ ਬਾਹਰ ਜਾ ਕੇ ਕੰਮ ਕਰਦੇ ਨੇ, ਕਹਿੰਦਾ ਯਾਰ ਉਹ ਆਹ ਚੀਜ਼ਾਂ ਨੂੰ ਤਰਸਦੇ ਨੇ, ਕਹਿੰਦਾ ਵੀ ਆਪਦੇ ਪਿੰਡ ਹੋ ਗਿਆ ਜਿਵੇਂ ਹੈ ਨਾ, ਉਹ ਚੀਜ਼ਾਂ ਦਿਖਾਉਣੀਆਂ ਗੁਰੂ ਘਰਾਂ ਨੂੰ, ਵੀ ਆਪਦੇ ਪੰਜਾਬ ਦੇ ਦਰਸ਼ਨ ਹੋ ਜਾਂਦੇ ਨੇ ਬੈਠੇ ਬੈਠੇ।
ਹੂੰ ਹੂੰ। ਅੱਛਾ। ਹੂੰ ਹੂੰ ਹੂੰ।
ਕਹਿੰਦੇ ਤੂੰ ਬਣਾਇਆ ਕਰ, ਕਹਿੰਦੇ ਪਿੰਡ ਦੇ ਖਾਸ ਖਾਸ ਵੀ ਕੀ ਬਣਿਆ ਆਪਣੇ ਪਿੰਡ ਦੇ ਵਿੱਚ ਹੈ ਨਾ, ਉਹ ਚੀਜ਼ਾਂ ਆਪਾਂ ਨੂੰ ਭੇਜਿਆ ਕਰ ਕਹਿੰਦੇ ਨਾ ਜ਼ਰੂਰ।
ਸਹੀ ਹੈ। ਹੂੰ।
ਇਹ ਤਾਂ ਬਹੁਤ ਵਧੀਆ ਚੀਜ਼ ਹੈ ਸੋਸ਼ਲ ਮੀਡੀਆ ਵੀ, ਇਹ ਲੱਖਾਂ ਕਰੋੜਾਂ ਰੁਪਈਆ ਵੱਢਦੇ ਨੇ।
ਬੈਂਤ ਜਾਂਦਾ ਕੰਮ? ਹਾਂ। ਕੰਮ ਤੇ ਜਾਂਦਾ। ਅੱਛਾ, ਠੀਕ ਠਾਕ ਹੁਣ ਤੈਨੂੰ ਤਾਂ ਨਹੀਂ ਮਿਲਣ ਲੱਗੇ ਹੋਏ।
ਹਾਂ।
ਮੇਰਾ ਲਵੇ ਲੱਗਿਆ ਹੋਇਆ ਕੰਮ।
ਅੱਛਾ।
ਹੁਣ ਜੇ ਮੇਰਾ ਉਹ ਚੀਜ਼ ਪੂਰੀ ਹੋ ਗਈ, ਫਿਰ ਮੈਨੂੰ ਲੱਗ ਜਾਣਗੇ ਪੈਸੇ।
ਕਿੰਨੇ?
ਹੁਣ ਇਕੱਲਾ ਮੇਰਾ ਬਾਅਦ ਟਾਈਮ ਰਹਿੰਦਾ ਹੈਗਾ, ਸਬਸਕ੍ਰਾਈਬ ਤਾਂ ਮੇਰੇ ਪੂਰੇ ਹੀ ਹੋਏ ਪਏ ਨੇ।
ਹੂੰ।
ਜਦੋਂ ਮੇਰਾ ਬਾਅਦ ਟਾਈਮ ਪੂਰਾ ਹੋ ਗਿਆ, ਇਹ ਨਹੀਂ ਪਤਾ ਬਾਅਦ ਟਾਈਮ ਤੋਂ ਪਹਿਲਾਂ ਹੀ ਲੱਗ ਜਾਣ।
ਇਹ ਆਪਣੇ ਇੱਥੇ ਮੇਰੀ ਮੰਮੀ ਦੇ ਨਾਨਕਿਆਂ ਦਾ ਘਰ ਆ। ਤੇ ਆ ਵੈਨ ਇਹਨਾਂ ਦੇ ਖੜ੍ਹਦੀ ਆ ਸਕੂਲ ਵਾਲੀ। ਤੇ ਇੱਥੇ ਆਪਾਂ ਆਏ ਹੋਏ ਸੀਗੇ ਕਿਸੇ ਰਿਸ਼ਤੇਦਾਰੀ 'ਚ, ਇੱਥੋਂ ਗਾਂਹ ਗਏ ਸੀ ਮਾਮੀ ਨੂੰ ਨਾਲ ਲੈ ਕੇ, ਤੇ ਕੋਈ ਕੰਮ ਗਏ ਸੀਗੇ ਆਪਾਂ, ਥੋੜ੍ਹਾ ਬਹੁਤਾ ਕੰਮ ਜਿਹਾ ਕੱਢ ਕੇ ਆਏ ਹਾਂ। ਉਹ ਹੁਣ ਆਪਾਂ ਆ ਗਏ ਸੀ ਇੱਥੇ ਵਾਪਸ, ਤੇ ਹੁਣ ਚੱਲਦੇ ਹਾਂ। ਟਾਈਮ ਤਕਰੀਬਨ 1:30 ਵਜੇ ਚੱਲਿਆ, ਤੇ ਫਿਰ ਆਪਾਂ ਨੇ ਅਗਲੇ ਵੀ ਕੰਮ ਕਰਨੇ ਆ ਘਰੇ ਚੱਲ ਕੇ। ਹੁਣ ਤੁਰਦੇ ਹਾਂ ਬਸ ਇੱਥੋਂ। ਇਹ ਘਰ ਬਾਰ ਆ ਇਹਨਾਂ ਦਾ, ਪੁਰਾਣੀਆਂ ਹਾਲੇ ਪਾਉਣਾ ਇਹਨਾਂ ਨੇ।
ਦੋ ਜਾਣੇ ਰਹਿੰਦੇ ਨੇ ਇੱਥੇ, ਮੇਰੀ ਮਾਮੀਆਂ ਦੋ ਨੇ ਇੱਥੇ ਆ ਬੈਠੀਆਂ ਨੇ। ਚਲੋ ਮੰਮੀ ਫਿਰ ਚੱਲੀਏ,
ਬਾਹਲੀ ਕਾਹਲੀ ਹੋ ਗਈ ਹੈ। ਚੱਲਦੇ ਆ।
ਮੈਨੂੰ ਫੋਨ ਆਈ ਜਾਂਦੇ ਨੇ ਫਿਰ ਉਹਨਾਂ ਦੇ,
ਹੈਂ? ਕਿਹਦੇ ਬੈਂਕ ਚ?
ਬੈਂਕ 'ਚ ਵੀ ਜਾਣਾ ਮੈਂ।
ਏਜੰਟ ਤੇ। ਚਲੋ ਫਿਰ। ਕਾਰਡ ਵੀ ਨਹੀਂ ਮਾੜਾ ਜਿਹਾ।
ਚੱਲ ਫਿਰ ਚੱਲੀਏ।
ਵਾਂਗੂ ਸੰਗਤ।
ਵੀ ਆਪਾਂ ਪਹੁੰਚ ਗਏ ਘਰੇ, ਘਰੇ ਆ ਗਏ ਹਾਂ, ਬੀਹੀ 'ਚ ਖੜ੍ਹੇ ਹਾਂ ਆਪਾਂ ਬਾਹਰੇ ਗਲੀ 'ਚ। ਉਹ ਚੱਲੀ ਆ ਮੇਰੀ ਮੰਮੀ ਤੇ ਗੇਟ ਖੋਲ੍ਹਣ ਲੱਗੀ ਆ ਆਪਣਾ, ਤੇ ਮੈਂ ਮੁੜਨਾ ਵਾਪਸ ਸ਼ੇਰਪੁਰ ਨੂੰ ਜਾਣਾ, ਬੈਂਕ 'ਚ ਜਾਣਾ। ਕੁਛ ਥੋੜ੍ਹਾ ਜਿਹਾ ਬੈਲੈਂਸ ਸੀ ਆਪਣੇ ਕੋਲੇ, ਉਹ ਜਮ੍ਹਾਂ ਕਰਕੇ ਆਉਣਾ ਗਾ ਆਪਾਂ ਨੇ। ਤੇ ਇੱਕ ਦੋ ਕੰਮ ਜੇ ਹੋਰ ਨੇ ਸ਼ੇਰਪੁਰ ਦੇ, ਉਹ ਵੀ ਲੱਗਦੇ ਹੱਥ ਕਰੀਏ ਆਪਾਂ। ਆਪਾਂ ਬਰਨਾਲੇ ਤੋਂ ਆ ਗਏ ਸੀਗੇ ਤੇ ਮੰਮੀ ਹੋਰਾਂ ਨੂੰ ਮੈਂ ਕਿਹਾ ਚੱਲ ਘਰੇ ਛੱਡ ਦਈਏ, ਪਰ ਰਿਸ਼ਤੇਦਾਰਾਂ ਨੇ ਸਬਜ਼ੀਆਂ ਜਿਹੀਆਂ ਪਾਤੀਆਂ ਸੀ, ਕਰ ਦਾਂਗੇ। ਤੇ ਮੈਂ ਕਿਹਾ ਸਬਜ਼ੀਆਂ ਜਿਹੀਆਂ ਕੱਢ ਲਈਏ ਚੱਲ, ਇਹਨਾਂ ਨੂੰ ਘਰੇ ਛੱਡ ਜਾ। ਮੈਂ ਕਿਹਾ ਫਿਰ ਨਹੀਂ ਉੱਥੇ ਗੱਡੀ 'ਚ ਬੈਠੇ ਰਹਿੰਦੇ, ਬੈਂਕ ਵਾਲਿਆਂ ਦਾ ਨਹੀਂ ਪਤਾ ਹੁੰਦਾ ਕੰਮ ਕੰਪਲੀਟ ਕਰਨ ਨੂੰ ਕਿੰਨਾ ਕੁ ਟਾਈਮ ਲਾ ਦੇਣ।
ਆ ਦੇਖ, ਉੱਥੋਂ ਪਰਾਂ ਰੱਖ ਲਈ, ਉੱਪਰੋਂ ਇੱਟ ਉੱਟ ਨਾ ਵੱਜੇ ਕਈ ਵਾਰ।
ਲਓ ਜੀ, ਮੰਮੀ ਹੋਰਾਂ ਨੂੰ ਮੈਂ ਆ ਗਿਆ ਸੀ ਮੈਂ ਘਰੇ ਤਾਰਨ, ਮੈਂ ਕਿਹਾ ਤੁਸੀਂ ਕਿੱਥੇ ਉੱਥੇ ਬੈਠੋਗੇ, ਤੇ ਮੈਂ ਚੱਲਿਆ ਵਾਪਸ ਹੁਣ ਸ਼ੇਰਪੁਰ ਨੂੰ, ਬੈਂਕ ਜਾ ਕੇ ਆਉਣਾ ਪਹਿਲਾਂ। ਲਓ ਜੀ ਆ ਗਏ ਘਰੇ ਆਪਾਂ, ਪਹੁੰਚ ਗਏ। ਕੰਮ ਕਾਰ ਜਿੰਨੇ ਕੁ ਨਿਬੜੇ ਅੱਜ ਨਿਬੇੜ ਤੇ ਆਪਾਂ ਨੇ। ਲਓ ਜੀ ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਚੱਲੇ ਹਾਂ ਦੁਬਾਰੇ ਸ਼ੇਰਪੁਰੇ। ਸ਼ੇਰਪੁਰ ਥੋੜ੍ਹਾ ਜਿਹਾ ਫੇਰ ਕੰਮ ਪੈ ਗਿਆ ਆਪਾਂ ਨੂੰ, ਤੇ ਇੱਕ ਮੇਰੇ ਡੈਡੀ ਨੇ, ਉਹ ਬਾਹਰ ਕੰਮ ਕਰਦੇ ਨੇ ਕਿਤੇ, ਆਪਾਂ ਨੂੰ ਉਹਨਾਂ ਦੀ ਜ਼ਰੂਰਤ ਆ, ਉਹਨਾਂ ਕੋਲੇ ਜਾ ਕੇ ਆਉਣਾ। ਕੱਲ੍ਹ ਨੂੰ ਥੋੜ੍ਹੇ ਜਿਹੇ ਕਾਗਜ਼ ਪੱਤਰ ਜੇ ਬਣਾਉਣੇ ਆ, ਉਹਨਾਂ ਦੀ ਜ਼ਰੂਰਤ ਆ ਉੱਥੇ, ਤੇ ਉਹਨਾਂ ਨੂੰ ਦੱਸ ਕੇ ਆਉਣਾ ਗਾ ਵੀ ਕੱਲ੍ਹ ਨੂੰ ਆਹ ਟਾਈਮ ਫਰੀ ਰਹੋ। ਤੇ ਹੁਣ ਆਪਾਂ ਚੱਲੇ ਹਾਂ ਸ਼ੇਰਪੁਰ ਨੂੰ। ਇਹ ਆ ਸਾਡੇ ਪਿੰਡ ਦਾ ਬਾਹਰਲਾ ਪਾਸਾ, ਚੱਲੇ ਹਾਂ ਆਪਾਂ। ਇਹ ਆ ਗਿਆ ਸਾਡੇ ਪਿੰਡ ਦਾ ਏਅਰਪੋਰਟ। ਲਾਸਟ ਫਲਾਈਟ ਹਰ ਬੰਦੇ ਦੀ ਇੱਥੋਂ ਉੱਡਦੀ ਆ।
ਚਲੋ ਬਈ ਚੱਲਦੇ ਹਾਂ, ਕੁਛ ਨਾ ਕੁਛ ਖਾ ਪੀ ਕੇ ਆਵਾਂਗੇ, ਖਾਣ ਪਾਣ ਵੀ ਕਰਕੇ ਆਵਾਂਗੇ ਸ਼ੇਰਪੁਰ। ਸ਼ੇਰਪੁਰ ਆ ਗਏ ਹਾਂ ਬਈ ਆਪਾਂ। ਚਲੋ ਹੁਣ ਆਪਾਂ ਜਿਹੜਾ ਮਾੜਾ ਮੋਟਾ ਕੋਈ ਕੰਮ ਆ ਮੇਰਾ ਇੱਥੇ ਉਹ ਕਰ ਲਈਏ, ਫਿਰ ਮਿਲਦੇ ਹਾਂ। ਲਓ ਜੀ ਆਪਾਂ ਕੰਮ ਕਾਰ ਕਰਕੇ ਨਿਬੇੜ ਕੇ ਆਪਣੇ ਰੈਸਟੋਰੈਂਟ ਦੇ ਵਿੱਚ ਆ ਗਏ ਹਾਂ। ਮੈਂ ਕਿਹਾ ਚਲੋ ਅੱਜ ਥੋੜ੍ਹਾ ਬਹੁਤਾ ਖਾਣ ਪਾਣ ਕਰ ਲਈਏ, ਮਨ ਕਰਦਾ ਸੀ, ਦਿਲ ਕਰਦਾ ਸੀ ਵੀ ਕੁਛ ਨਾ ਕੁਛ ਖਾ ਪੀ ਕੇ ਚੱਲੀਏ। ਤਾਂ ਆਪਾਂ ਫਿਰ ਇੱਥੇ ਇਹ ਰੈਸਟੋਰੈਂਟ ਆਪਣੇ ਨਵਾਂ ਖੁੱਲ੍ਹਿਆ ਸ਼ੇਰਪੁਰ 'ਚ, ਅਤੇ ਇੱਥੇ ਆ ਗਏ ਸੀਗੇ। ਇੱਕ ਦਿਨ ਪਹਿਲਾਂ ਆਏ ਸੀ ਆਪਾਂ, ਅੱਜ ਸ਼ਾਇਦ ਦੂਜੀ ਵਾਰ ਆਏ ਹਾਂ ਇੱਥੇ। ਅਤੇ ਮੈਂ ਕਿਹਾ ਚਲੋ ਇਹਨਾਂ ਦੀ ਕੁਆਲਿਟੀ ਵਗੈਰਾ ਚੈੱਕ ਕਰਦੇ ਹਾਂ ਖਾ ਕੇ। ਅਤੇ ਫਿਰ ਆਪਾਂ ਇੱਥੇ ਨੋਨ ਵੈਜ ਖਾਣ ਆ ਗਏ ਸੀ। ਇਹ ਰੈਸਟੋਰੈਂਟ ਹੈ ਇੱਥੋਂ ਦਾ। ਇਹ ਪਹਿਲਾਂ ਫਰੀ ਸੇਵਾ ਹੁੰਦੀ ਇਹਨਾਂ ਵੱਲੋਂ, ਸਨੈਕਸ ਵਗੈਰਾ ਸਲਾਦ ਵਗੈਰਾ ਪਹਿਲਾਂ ਧਰ ਦਿੰਦੇ ਆ। ਲਓ ਵੀ ਲਿਆਂਦਾ ਮੁੰਡੇ ਨੇ। ਆਈਸ ਮੰਗੀ ਥੀ ਆਪਸੇ। ਅੱਛਾ ਇਸਮੇਂ ਆ ਲਿਆਂਦੀ। ਮੈਂ ਕਿਹਾ ਕਿਤੇ ਨੋਨ ਵੈਜ ਪਾ ਲਿਆ ਇਹ 'ਚ। ਚਲੋ ਗਰਮੀ ਹੋ ਗਈ ਆ ਹੁਣ। ਆਹ ਵੀ ਲਾਹੌਰੀ ਜੀਰਾ ਜਿਹਾ ਮਿਲਿਆ ਸੀ ਅਤੇ ਇਹ ਵੀ ਤੱਤਾ ਪਿਆ, ਗਰਮ ਪਿਆ ਹੈਗਾ। ਮੈਂ ਕਿਹਾ ਚੱਲ ਇਹਦੇ ਵਿੱਚ ਪਾ ਲਾਂਗੇ ਆਪਾਂ, ਇੰਨੇ ਨਾਲ ਕੰਮ ਚੱਲ ਜੂ।
ਲਓ ਜੀ, ਆਪਾਂ ਨਾਨ ਵੈਜ ਵਗੈਰਾ ਖਾ ਲਈਦਾ, ਉਹਦਾ ਨਸ਼ਾ ਪੱਤਾ ਆਪਾਂ ਕੋਈ ਨਹੀਂ ਕਰਿਆ ਕਦੇ ਅਤੇ ਨਾ ਹੀ ਕਰਨਾ, ਨਾ ਡਰਿੰਕ ਵਗੈਰਾ ਆਪਾਂ ਕਦੇ ਲਾਈਫ 'ਚ ਕੀਤੀ ਨਹੀਂ ਹੈਗੀ। ਬਸ ਆਹ ਨੋਨ ਵੈਜ ਵਗੈਰਾ ਖਾ ਲਈਦਾ, ਅੰਡਾ ਵਗੈਰਾ, ਇੰਨੇ ਨਾਲ ਆਪਾਂ ਇੰਜੋਏ ਕਰ ਲਈਦਾ। ਹਾਂਜੀ, ਲਓ ਜੀ, ਪਹੁੰਚ ਗਏ ਘਰੇ ਆਪਾਂ। ਕੰਮ ਕਾਰ ਨਿਬੇੜ ਲਿਆ ਅੱਜ ਥੋੜ੍ਹੇ ਬਹੁਤੇ ਜਿੰਨੇ ਵੀ ਆਪਣੇ ਪੈਂਡਿੰਗ ਖੜ੍ਹੇ ਸੀਗੇ, ਅਤੇ ਹੁਣ ਪਹੁੰਚੇ ਹਾਂ ਘਰੇ। ਟਾਈਮ ਵੱਜ ਗਿਆ ਰਾਤ ਦੇ ਤਕਰੀਬਨ 10:15 ਹੋ ਗਏ, 10:20 ਹੋ ਗਏ। ਹੁਣ ਪਹੁੰਚੇ ਹਾਂ ਘਰੇ ਅਤੇ ਹੁਣ ਆਪਾਂ ਰੋਟੀ ਪਾਣੀ ਖਾਣ ਲੱਗੇ ਹਾਂ। ਮੰਮੀ ਰੋਟੀ ਪਾਉਂਦੀ ਆ ਅਤੇ ਰੋਟੀ ਖਾ ਕੇ ਕਰਦੇ ਹਾਂ ਗੱਲ। ਹੁਣ ਪਹਿਲਾਂ ਆਪਾਂ ਰੋਟੀ ਖਾ ਲਈਏ ਜੀ। ਹਾਂਜੀ, ਲਓ ਜੀ, ਰੋਟੀ ਪਾਣੀ ਖਾ ਲਿਆ ਅਤੇ ਹੁਣ ਟਾਈਮ ਤਾਂ ਕਾਫੀ ਹੋ ਗਿਆ, ਪੂਰੇ 11 ਵੱਜਣ ਵਾਲੇ ਨੇ, 4 ਮਿੰਟ ਘੱਟ ਨੇ, 10:56 ਹੋ ਗਿਆ। ਅਤੇ ਮੰਮੀ ਹੋਰਾਂ ਨੇ ਵੀ ਸੌਣਾ ਸੀ, ਮੇਰੇ ਕਰਕੇ ਬੈਠੇ ਸੀਗੇ ਅਤੇ ਮੰਮੀ ਵੀ ਅੱਜ ਸਫ਼ਰ ਕਰਕੇ ਆਏ ਨੇ, ਥੱਕੇ ਪਏ ਸੀਗੇ, ਕਹਿੰਦੇ ਰੋਟੀ ਖਾ ਲਾ ਜਲਦੀ, ਸੌਣਾ ਮੈਂ। ਅਤੇ ਆਪਾਂ ਨੇ ਹੁਣ ਰੋਟੀ ਪਾਣੀ ਛਕ ਲਿਆ ਜੀ ਅਤੇ ਹੁਣ ਲੱਗਿਆ ਸੌਣ। ਅਤੇ ਅੱਜ ਦਾ ਆਪਣਾ ਬਲੌਗ ਇੱਥੋਂ ਤੱਕ ਸੀ। ਆਪਣੀ ਵੀਡੀਓ ਚੰਗੀ ਲੱਗਦੀ ਆ, ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਆਪਣੇ ਚੈਨਲ ਨੂੰ ਸਪੋਰਟ ਦੀ ਜ਼ਰੂਰਤ ਆ, ਤੁਹਾਡੀ ਸਪੋਰਟ ਦੇ ਨਾਲ ਹੀ ਆਪਣਾ ਚੈਨਲ ਆ। ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਣੇ ਆਪਾਂ ਨਵੇਂ ਨਵੇਂ ਕੰਟੈਂਟ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜਿਹੜੇ ਵੀਰ ਭੈਣ ਭਾਈ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀ ਆ, ਤਾਂ ਕਿ ਆਪਾਂ ਵੀਡੀਓ ਦੇ ਵਿੱਚ ਕੋਈ ਨਾ ਕੋਈ ਸੁਧਾਰ ਕਰਨ ਦੀ ਕੋਸ਼ਿਸ਼ ਕਰੀਏ। ਠੀਕ ਹੈ ਜੀ, ਅਤੇ ਮਿਲਦੇ ਹਾਂ ਫਿਰ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਅਤੇ ਹੁਣ ਫਿਰ ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ। ਧੰਨਵਾਦ ਜੀ।